ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬਠਿੰਡੇ ਤੋਂ ਬੋਲਦੇ ਹਾਂ ਤੇ ਅਸੀਂ ਆਨਲਾਈਨ ਹੀ ਕੰਮ ਕਰਦੇ ਹਾਂ ਕੱਪੜੇ ਦਾ, ਤੇ ਤੁਸੀਂ ਸਾਥੋਂ ਕੱਪੜਾ ਖਰੀਦ ਸਕਦੇ ਹੋ। ਦੇਖੋ, ਇਹ ਪੇਂਟ ਦਾ ਸੂਟ ਹੈ। ਤੁਸੀਂ ਇਹ ਪੇਂਟ ਕਰਵਾਉਣਾ ਕਿਸੇ ਵੀ ਕੱਪੜੇ ਤੇ, ਤੇ ਤੁਹਾਨੂੰ ਘੱਟ ਰੇਟ ਤੇ ਅਸੀਂ ਤਿਆਰ ਕਰਕੇ ਦੇਵਾਂਗੇ ਸੂਟ, ਤੇ ਪੈਸੇ ਕੱਪੜੇ ਦੇ ਹਿਸਾਬ ਨਾਲ ਹੀ ਲੱਗਣਗੇ। ਇਹ 2x2 ਦਾ ਸੂਟ ਹੈ ਕੱਪੜਾ ਜਿਹੜਾ ਅਸੀਂ ਆਹ ਸੂਟ ਤਿਆਰ ਕੀਤਾ, ਦੇਖੋ। ਤੇ ਇਹਦੇ ਥੱਲੇ ਅਸੀਂ ਸਿਤਾਰੇ ਲਾਏ ਹੋਏ ਆ। ਦੇਖੋ, ਸਿੱਪੀ, ਜਿਹਨੂੰ ਸਿੱਪੀ ਕਹਿ ਦਿੰਦੇ ਆ, ਸਿੱਪੀ ਲਾਈ ਹੋਈ ਆ, ਸਿੱਪੀ ਸਿਤਾਰਾ। ਤੇ ਇਹ ਅਸੀਂ ਸਾਰਾ ਹੈਂਡ ਪੇਂਟ ਕੀਤਾ ਹੋਇਆ ਸੂਟ ਆ। ਇਹ 2x2 ਤੇ ਹੈ ਸੂਟ। ਤੇ ਇਹ ਤੁਹਾਨੂੰ ਸੂਟ 1000 ਰੁਪਏ ਦਾ 2x2 ਤੇ ਕਰਾਉਣਾ ਤਾਂ 1000 ਰੁਪਏ ਦਾ ਸੂਟ ਤੁਹਾਨੂੰ ਮਿਲ ਜੂਗਾ। ਜੇ ਹੋਰ ਕੱਪੜੇ ਤੇ ਕਰਾਉਣਾ ਤਾਂ ਉਹ ਕੱਪੜੇ ਦੇ ਹਿਸਾਬ ਨਾਲ ਰੇਟ ਲੱਗੂਗਾ। ਤੇ ਸਾਥੋਂ ਤੁਸੀਂ ਕਰਵਾ ਸਕਦੇ ਹੋ ਤਿਆਰ, ਕਿਸੇ ਵੀ ਕੱਪੜੇ ਤੇ ਕਰਵਾ ਸਕਦੇ ਹੋ, ਜਿਹੜੇ ਤੇ ਜੇ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਤੇ ਇਹ ਅਸੀਂ 2x2 ਤੇ ਕੀਤਾ ਹੋਇਆ। ਤੇ ਦੇਖੋ, ਪੂਰਾ ਸੌਫਟ ਹੈਗਾ ਜਮਾ, ਐ ਨਹੀਂ ਗਾ ਉੱਤੇ ਵੀ ਐਂ ਲੱਗਦਾ ਹੋਵੇ। ਤੇ ਇਹਦੀਆਂ ਬਾਹਾਂ ਤੇ ਵੀ ਵਿਖਾ ਦਿੰਦੇ ਹਾਂ ਡਿਜ਼ਾਈਨ ਤੁਹਾਨੂੰ। ਇਹ ਅਸੀਂ ਸਿਤਾਰਾ ਲਾਇਆ ਹੋਇਆ। ਦੇਖੋ, ਇਹ ਬਾਹਾਂ ਦਾ ਡਿਜ਼ਾਈਨ ਹੈ। ਜੇ ਤੁਸੀਂ ਇਹ ਲਵਾਉਣਾ, ਇਹ ਵੀ ਲਵਾ ਸਕਦੇ ਹੋ। ਜੇ ਤੁਸੀਂ ਇਕੱਲਾ ਪੇਂਟ ਕਰਾਉਣਾ, ਪੇਂਟ ਵੀ ਕਰਵਾ ਸਕਦੇ ਹੋ। ਜੇ ਤੁਸੀਂ ਆਪਦੇ ਕੋਲੋਂ ਡਿਜ਼ਾਈਨ ਦੇ ਕੇ ਸਾਥੋਂ ਪੇਂਟ ਕਰਵਾਉਣਾ ਤਾਂ ਉਹ ਵੀ ਤੁਸੀਂ ਕਰਵਾ ਸਕਦੇ ਹੋ। ਤੇ ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ। ਦੇਖੋ, ਇਹ ਸੂਟ ਵੀ ਪੇਂਟ ਕੀਤਾ ਹੋਇਆ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਕਢਾਈ ਕੀਤੀ ਹੁੰਦੀ ਹੈ ਸੂਟ ਤੇ। ਤੇ ਇਹ ਵੀ ਤੁਸੀਂ ਸਾਥੋਂ ਸੂਟ ਪੇਂਟ ਕਰਵਾ ਸਕਦੇ ਹੋ, ਇਸੇ ਤਰ੍ਹਾਂ ਹੀ ਕਰਵਾ ਸਕਦੇ ਹੋ, ਨਹੀਂ ਤੁਸੀਂ ਹੋਰ ਕਲਰ ਦਾ ਹੋਰ ਡਿਜ਼ਾਈਨ ਵੀ ਕਰਵਾ ਸਕਦੇ ਹੋ। ਤੇ ਇਹ ਵੀ ਤੁਹਾਨੂੰ ਘੱਟ ਰੇਟ ਤੇ ਅਸੀਂ ਤਿਆਰ ਕਰਕੇ ਦੇਵਾਂਗੇ। ਕੱਪੜੇ ਦੇ ਹਿਸਾਬ ਨਾਲ ਪੈਸੇ ਲੱਗਣਗੇ, ਜਿਹੋ ਜਿਹਾ ਕੱਪੜਾ ਹੋਊਗਾ। ਤੇ ਪੇਂਟ ਦਾ ਅਸੀਂ ਰੇਟ ਬਹੁਤ ਘੱਟ ਲਵਾਂਗੇ। ਤੇ ਬਾਹਾਂ ਤੇ ਡਿਜ਼ਾਈਨ ਹੈ। ਤੇ ਤੁਸੀਂ ਸਾਨੂੰ ਔਡਰ ਕਰ ਸਕਦੇ ਹੋ। ਇਸ ਤੇ ਪੇਂਟ ਕਰਵਾਉਣਾ ਹੋਵੇ, ਕੋਈ ਵੀ ਆਪਦੇ ਕੋਲੋਂ ਪਸੰਦ ਕਲਰ ਡਿਜ਼ਾਈਨ ਭੇਜ ਕੇ ਵੀ ਪੇਂਟ ਕਰਾਉਣਾ ਹੋਵੇ ਤਾਂ ਉਹ ਵੀ ਕਰਵਾ ਸਕਦੇ ਹੋ। ਹੁਣ ਤੁਹਾਨੂੰ ਦੁਪੱਟਾ ਦਿਖਾਉਂਦੇ ਆ। ਜੇ ਦੁਪੱਟਾ ਕਰਵਾਉਣਾ ਹੋਵੇ, ਦੇਖੋ, ਇਹ ਫੁੱਲ ਵੈਲ ਤੇ ਦੁਪੱਟਾ ਤਿਆਰ ਕੀਤਾ ਹੋਇਆ। ਦੇਖੋ, ਵਿੱਚ ਫੁੱਲ ਪਾਏ ਹੋਏ ਆ। ਇਹ ਫੁੱਲ ਪਾਏ ਆ, ਪੱਲੇ ਆ ਇੱਧਰੋਂ। ਦੇਖੋ, ਪੱਲਿਆਂ ਤੇ ਵੀ ਡਿਜ਼ਾਈਨ ਬਣਾਇਆ ਹੋਇਆ। ਤੇ ਇੱਧਰ ਕੰਨੀਆਂ ਚਾਰ ਚੁਫੇਰੇ ਅਸੀਂ ਇਹ ਬਾਰਡਰ ਦਾ ਡਿਜ਼ਾਈਨ ਬਣਾਇਆ, ਪੇਂਟ ਕੀਤਾ ਹੋਇਆ। ਤੇ ਇਹਦੇ ਅਸੀਂ ਪੱਲਿਆਂ ਤੇ ਵੀ ਫੁੱਲ ਪਾਏ ਆ ਤੇ ਕੰਨੀਆਂ ਤੇ ਵੀ ਫੁੱਲ ਪਾਏ ਆ। ਦੇਖੋ, ਇਹ ਇੱਧਰਲੇ ਪਾਸੇ ਡਿਜ਼ਾਈਨ ਬਣਾਇਆ ਹੋਇਆ, ਦੇਖੋ ਇਹ ਇੱਧਰ ਤੇ ਇਹ ਡਿਜ਼ਾਈਨ ਇਸ ਪਾਸੇ ਕੰਨੀ। ਤੇ ਤੁਸੀਂ ਆਪਦੀ ਪਸੰਦ ਦਾ ਕੋਈ ਹੋਰ ਡਿਜ਼ਾਈਨ ਤਿਆਰ ਕਰਵਾਉਣਾ ਹੋਵੇ, ਉਹ ਵੀ ਕਰਵਾ ਸਕਦੇ ਹੋ। ਤੇ ਅਸੀਂ ਦੁਪੱਟਾ ਤਿਆਰ ਕੀਤਾ, ਇਹ ਫੁੱਲ ਵੈਲ ਦਾ ਦੁਪੱਟਾ ਹੈ। ਤੇ ਇਹ ਤੁਹਾਨੂੰ 500 'ਚ ਦੁਪੱਟਾ ਮਿਲੂਗਾ ਜੇ ਤੁਸੀਂ ਇਹ ਦੁਪੱਟਾ ਲੈਣਾ ਹੋਵੇ ਤਾਂ। ਫੁੱਲ ਵੈਲ ਦਾ ਦੁਪੱਟਾ ਹੈ, ਇਹ ਡਿਜ਼ਾਈਨ ਦਾ ਪੇਂਟ ਕੀਤਾ ਹੋਇਆ, ਇੰਨਾ ਹੀ ਜਿੰਨਾ ਹੀ ਕੀਤਾ, ਇਹ 500 ਦਾ ਤੁਹਾਨੂੰ ਮਿਲੂਗਾ ਤੇ ਤੁਸੀਂ ਆਰਡਰ ਕਰ ਸਕਦੇ ਹੋ। ਦੇਖੋ, ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਭੇਜ ਸਕਦੇ ਹੋ ਜੇ ਸੂਟ ਕਰਵਾਉਣਾ ਹੋਵੇ ਜਾਂ ਦੁਪੱਟਾ ਹੋਰ ਰੰਗ ਦਾ ਜਾਂ ਹੋਰ ਕੱਪੜੇ 'ਚ ਕਰਵਾਉਣਾ ਹੋਵੇ ਜਾਂ ਸਪੂਨ 'ਚ ਜਾਂ ਚਨੂਨ 'ਚ ਕਰਵਾਉਣਾ ਹੋਵੇ ਤਾਂ ਉਹਦੇ ਹਿਸਾਬ ਨਾਲ ਰੇਟ ਲੱਗੂਗਾ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਅਤੇ ਇਹ ਸੂਟ ਹੈ, ਇਹੋ ਜਿਹਾ ਕਰਵਾਉਣਾ ਹੋਵੇ। ਬਾਕੀ ਇਹ ਸੂਟ ਹੈ, ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰੋ। ਜਿਹੋ ਜਿਹਾ ਵੀ ਤੁਸੀਂ ਡਿਜ਼ਾਈਨ ਆਖੋਗੇ, ਅਸੀਂ ਉਸੇ ਜਿਹੇ ਡਿਜ਼ਾਈਨ ਦਾ ਤਿਆਰ ਕਰ ਦਿਆਂਗੇ ਸੂਟ। ਅਤੇ ਚਲੋ ਜੀ, ਅਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਹੋਰ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।